ਸਾਡੇ ਪੰਜਾਬ ਦੇ ਵਿੱਚੋਂ ਦੀ ਜੋ ਨੌਜਵਾਨ ਪੀੜ੍ਹੀ ਹੈ ਵਿਦੇਸ਼ਾਂ ਦਾ ਰੁਖ ਕਰਦੀ ਹੈ, ਉੱਥੇ ਜਾ ਕੇ ਸੁਨਹਿਰੀ ਭਵਿੱਖ ਦੀ ਆਸ ਦੇ ਵਿੱਚ ਉੱਥੇ ਜਾ ਕੇ ਰਹਿਣ ਦੀ ਕੋਸ਼ਿਸ਼ ਉਹਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਭਾਵੇਂ ਉਹਨਾਂ ਦੇ ਪਰਿਵਾਰਾਂ ਦੀ ਗੱਲ ਕਰ ਲਈ, ਮਾਪਿਆਂ ਦੀ ਗੱਲ ਕਰ ਲਈ, ਤਾਂ ਉਹਨਾਂ ਦੇ ਵੱਲੋਂ ਵੀ ਇਹੀ ਸੁਪਨਾ ਦੇਖਿਆ ਜਾਂਦਾ ਹੈ ਕਿ ਵਿਦੇਸ਼ ਦੇ ਵਿੱਚ ਜਾ ਕੇ ਉਹਨਾਂ ਦਾ ਬੱਚਾ ਜੋ ਹੈ ਸੇਫ ਹੋ ਜਾਵੇਗਾ, ਸਿਕਿਉਰ ਹੋ ਜਾਵੇਗਾ, ਸੁਨਹਿਰੀ ਉਹਨਾਂ ਦੀ ਜੋ ਭਵਿੱਖ ਹੈਗੀ ਉਹ ਹੋ ਜਾਵੇਗੀ। ਪਰ ਅਜਿਹੇ ਦੇ ਵਿੱਚ ਕਈ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਵਿਦੇਸ਼ ਦੇ ਵਿੱਚ ਜਾ ਕੇ ਮੁੰਡੇ ਫਸ ਜਾਂਦੇ ਨੇ। ਲੇਕਿਨ ਇਸ ਵਾਰ ਵੀ ਸਾਡੇ ਪੰਜਾਬ ਦੇ ਤਿੰਨ ਮੁੰਡੇ ਵਿਦੇਸ਼ ਦੇ ਵਿੱਚ ਫਸੇ ਹੋਏ ਨੇ ਤੇ ਫਸਾਇਆ ਕਿਸਨੇ ਹੈਗਾ? ਪਾਕਿਸਤਾਨ ਦਾ ਜ਼ਿਕਰ ਆ ਰਿਹਾ। ਜੀ ਹਾਂ, ਪਾਕਿਸਤਾਨੀ ਡੌਂਕਰਾਂ ਦੇ ਵੱਲੋਂ ਤਿੰਨ ਪੰਜਾਬੀ ਮੁੰਡਿਆਂ ਨੂੰ ਜੋ ਹੈ Kidnap ਕੀਤਾ ਗਿਆ ਹੈ। ਇਸੇ ਦੇ ਨਾਲ ਉਹਨਾਂ ਦੇ ਵੱਲੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ। ਫਿਰੌਤੀ ਦੀ ਮੰਗ ਵੀ ਕੋਈ ਲੱਖਾਂ ਦੇ ਵਿੱਚ ਨਹੀਂ, ਕਰੋੜਾਂ ਦੇ ਵਿੱਚ ਹੈ। ਕਰੋੜਾਂ ਦੀ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਜੇਕਰ ਪੈਸੇ ਦੋਗੇ ਤਾਂ ਹੀ ਇਹਨਾਂ ਨੂੰ ਅਸੀਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵਾਪਸ ਭੇਜਾਂਗੇ। ਹਾਲਾਂਕਿ ਇਸ ਦੇ ਵਿੱਚ ਵੀ ਏਜੰਟ ਦਾ ਨਾਮ ਸਾਹਮਣੇ ਆ ਰਿਹਾ, ਜਿਨ੍ਹਾਂ ਦੇ ਥਰੂ ਜਿਹੜੇ ਇਹ ਤਿੰਨ ਪੰਜਾਬੀ ਨੌਜਵਾਨ ਨੇ ਵਿਦੇਸ਼ਾਂ ਦਾ ਰੁਖ ਕਰਨ ਵਾਲੇ ਸੀ, ਆਸਟ੍ਰੇਲੀਆ ਜਾਣ ਵਾਲੇ ਸੀ, ਲੇਕਿਨ ਧੋਖੇ ਦੇ ਨਾਲ ਇਹਨਾਂ ਨੂੰ ਈਰਾਨ ਦੇ ਵਿੱਚ ਭੇਜ ਦਿੱਤਾ, ਜਿੱਥੇ ਇਹ ਫਸੇ ਹੋਏ ਨੇ ਤੇ ਉੱਥੇ ਇਹਨਾਂ ਦੇ ਨਾਲ ਤਸ਼ੱਦਦ ਵੀ ਹੋ ਰਹੀ ਹੈ, ਜਿਸ ਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਪਰ ਅਸੀਂ ਤੁਹਾਨੂੰ ਉਹ ਤਸਵੀਰਾਂ ਦਿਖਾ ਹੀ ਨਹੀਂ ਸਕਦੇ। ਇਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਤਸ਼ੱਦਦ ਉੱਥੇ ਕੀਤੀ ਜਾ ਰਹੀ ਹੈ, ਮਾਰਕੁੱਟ ਕੀਤੀ ਜਾ ਰਹੀ ਹੈ, ਇਹਨਾਂ ਨੂੰ ਜ਼ਖਮੀ ਕੀਤਾ ਜਾ ਰਿਹਾ ਹੈ, ਲਹੂ ਲੁਹਾਨ ਕੀਤਾ ਜਾ ਰਿਹਾ ਹੈ, ਰੱਸੀ ਦੇ ਨਾਲ ਇਹਨਾਂ ਨੂੰ ਬੰਨਿਆ ਵੀ ਜਾ ਰਿਹਾ ਹੈ। ਦਿੱਲੀ ਤੋਂ ਆਸਟ੍ਰੇਲੀਆ ਦੇ ਲਈ ਇਹ ਤਿੰਨ ਨੌਜਵਾਨ ਜਿਹੜੇ ਨੇ ਪੰਜਾਬੀ ਮੁੰਡੇ ਇਹ ਨਿਕਲੇ ਸੀਗੇ, ਜੋ ਕਿ ਹੁਣ ਈਰਾਨ ਦੇ ਵਿੱਚ ਇਹਨਾਂ ਨੂੰ ਏਜੰਟਾਂ ਦੇ ਵੱਲੋਂ ਅਗਵਾ ਕਰ ਲਿਆ ਗਿਆ ਹੈਗਾ। ਹੁਣ ਜਿਹੜੇ ਨੌਜਵਾਨ ਨੇ ਉਹਨਾਂ ਦੇ ਪਰਿਵਾਰਾਂ ਤੋਂ ਜਿਹੜਾ ਆ ਕਰੋੜਾਂ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਹੈ ਕਿ ਤੁਸੀਂ ਪੈਸੇ ਦੋਗੇ ਉਸ ਤੋਂ ਬਾਅਦ ਹੀ ਅਸੀਂ ਛੱਡਾਂਗੇ। ਉਹਨਾਂ ਪਾਕਿਸਤਾਨੀ ਬੈਂਕ ਖਾਤਿਆਂ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਦੀ ਵੀ ਧਮਕੀ ਦਿੱਤੀ ਹੈ ਕਿ ਤੁਸੀਂ ਇਹਨਾਂ ਖਾਤਿਆਂ ਦੇ ਵਿੱਚ, ਜੋ ਕਿ ਪਾਕਿਸਤਾਨ ਦੇ ਖਾਤੇ ਨੇ, ਉਹਨਾਂ ਦੇ ਵਿੱਚ ਪੈਸੇ ਜਮ੍ਹਾਂ ਕਰਾਓ, ਉਸ ਤੋਂ ਬਾਅਦ ਜਾ ਕੇ ਹੀ ਅਸੀਂ ਇਹਨਾਂ ਨੂੰ ਛੱਡਾਂਗੇ। ਤਾਂ ਤੁਹਾਨੂੰ ਦੱਸ ਦਈਏ, ਪੀੜਤ ਜੋ ਹੈ ਉਸਦੇ ਸੰਗਰੂਰ ਜ਼ਿਲ੍ਹੇ ਦੇ ਧੂਰੀ ਨਿਵਾਸੀ ਹੁਸ਼ਨਪ੍ਰੀਤ ਸਿੰਘ, ਨਵਾਂ ਸ਼ਹਿਰ ਦਾ ਜਸਪਾਲ ਸਿੰਘ ਹੈ, ਹੁਸ਼ਿਆਰਪੁਰ ਦਾ ਅੰਮ੍ਰਿਤਪਾਲ ਸਿੰਘ ਹੈ। ਇਹ ਤਿੰਨ ਨੌਜਵਾਨ ਪੰਜਾਬ ਦੇ ਰਹਿਣ ਵਾਲੇ ਜੋ ਕਿ ਈਰਾਨ ਦੇ ਵਿੱਚ ਪਾਕਿਸਤਾਨੀ ਡੌਂਕਰਾਂ ਦੇ ਵਿਚਾਲੇ ਜਿਹੜੇ ਹੈਗੇ ਫਸੇ ਹੋਏ ਨੇ। ਹੁਸ਼ਿਆਰਪੁਰ ਪੁਲਿਸ ਦੇ ਵੱਲੋਂ ਇੱਕ ਮਹਿਲਾ ਸਣੇ ਤਿੰਨ ਏਜੰਟਾਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ ਗਿਆ, ਜਿਨ੍ਹਾਂ ਦੇ ਥਰੂ ਇਹ ਤਿੰਨੇ ਨੌਜਵਾਨ ਜਿਹੜੇ ਨੇ ਆਸਟ੍ਰੇਲੀਆ ਜਾਣ ਦੇ ਲਈ ਇਹਨਾਂ ਦਾ ਰੁਖ ਕੀਤਾ ਸੀ। ਏਜੰਟਾਂ ਦੇ ਨਾਲ ਗੱਲਬਾਤ ਹੋਈ ਸੀ, ਪੈਸੇ ਵੀ ਲੱਖਾਂ ਦੇ ਵਿੱਚ ਇਹਨਾਂ ਏਜੰਟ ਨੂੰ ਦਿੱਤੇ ਗਏ ਸੀ, ਲੇਕਿਨ ਏਜੰਟਾਂ ਦੇ ਵੱਲੋਂ ਧੋਖਾ ਇਹਨਾਂ ਦੇ ਨਾਲ, ਜਿਹੜੇ ਪੰਜਾਬੀ ਮੁੰਡੇ ਨੇ ਉਹਨਾਂ ਦੇ ਨਾਲ ਕੀਤਾ ਗਿਆ। ਹਾਲਾਂਕਿ ਇਸ ਦੇ ਵਿੱਚ ਜਿਹੜੇ ਮੁਲਜ਼ਮ ਟਰੈਵਲ ਏਜੰਟ ਨੇ ਉਸ ਦੇ ਵਿੱਚ ਧੀਰਜ ਤੇ ਕਮਲ ਦੇ ਨਾਲ ਨਾਲ ਇੱਕ ਲੇਡੀ ਵੀ ਸ਼ਾਮਲ ਹੈ। ਇਹਨਾਂ ਦੇ ਖਿਲਾਫ Kidnap ਤੇ ਧਮਕੀ ਦੇਣ ਦਾ ਮਾਮਲਾ ਜਿਹੜਾ ਉਹ ਵੀ ਦਰਜ ਕੀਤਾ ਗਿਆ। ਇਸੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਪਰਿਵਾਰਕ ਮੈਂਬਰਾਂ ਦੀ, ਤਾਂ ਉਹਨਾਂ ਦੇ ਵੱਲੋਂ ਐਨ ਆਰ ਆਈ ਜਿਹੜੇ ਮੰਤਰੀ ਨੇ ਉਹਨਾਂ ਦੇ ਕੋਲ ਪਹੁੰਚੇ ਨੇ ਤੇ ਨਾਲ ਹੀ ਮੰਗ ਕੀਤੀ ਹੈ ਕਿ ਉਹਨਾਂ ਦੇ ਬੇਟੇ ਨੂੰ, ਪੁੱਤਰਾਂ ਨੂੰ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਵਾਪਸ ਲਿਆਉਣ ਦੀ ਜੋ ਹੈ ਉਹਨਾਂ ਦੀ ਮਦਦ ਕੀਤੀ ਜਾਵੇ। ਇਸੇ ਦੇ ਨਾਲ ਪੰਜਾਬ ਦੇ ਐਨ ਆਰ ਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜੋ ਨੇ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਵਿਦੇਸ਼ ਮੰਤਰਾਲੇ ਦੇ ਨਾਲ ਜੋ ਹੈ ਗੱਲ ਕਰੇਗੀ, ਉਹਨਾਂ ਦੇ ਜ਼ਰੀਏ ਇਹਨਾਂ ਨੌਜਵਾਨਾਂ ਨੂੰ ਬਿਲਕੁਲ ਸੁਰੱਖਿਅਤ ਪੰਜਾਬ ਦੇ ਵਿੱਚ ਵਾਪਸ ਜ਼ਰੂਰ ਲੈ ਕੇ ਆਵੇਗੀ। ਈਰਾਨ ਦੇ ਵਿੱਚ ਜੋ ਇੰਡੀਅਨ ਐਮਬੈਸੀ ਹੈ ਉਹਨਾਂ ਦੇ ਨਾਲ ਵੀ ਜੇਕਰ ਗੱਲ ਕਰ ਲਈਏ, ਹਾਈ ਕਮਿਸ਼ਨ ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਵੱਲੋਂ ਵੀ ਜੋ ਹੈ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇੱਕ ਤਾਂ ਉਹਨਾਂ ਦੇ ਵੱਲੋਂ ਵੀ ਜੋ ਹੈ ਅਪੀਲ ਕੀਤੀ ਗਈ ਹੈ ਕਿ ਈਰਾਨ ਦੇ ਵਿੱਚ ਸਾਢੇ ਤਿੰਨ ਨੌਜਵਾਨ ਜਿਹੜੇ ਨੇ ਫਸੇ ਹੋਏ ਨੇ, ਉਹਨਾਂ ਨੂੰ ਜੋ ਹੈ ਉੱਥੋਂ ਦੀ ਕੱਢਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹੈਗੇ ਆ ਤੇ ਕਾਫੀ ਕਰੀਬ ਵੀ ਪਹੁੰਚ ਚੁੱਕੇ ਹੈਗੇ। ਹੋ ਸਕਦਾ ਹੈ ਕੁਝ ਦਿਨਾਂ ਮਗਰੋਂ ਹੀ ਜੋ ਇਹ ਤਿੰਨ ਨੌਜਵਾਨ ਜਿਨ੍ਹਾਂ ਦੇ ਨਾਲ ਈਰਾਨ ਦੇ ਵਿੱਚ ਪਾਕਿਸਤਾਨੀ ਡੌਂਕਰਾਂ ਦੇ ਵੱਲੋਂ ਤਸ਼ੱਦਦ ਕੀਤੀ ਜਾ ਰਹੀ ਹੈਗੀ, ਇਹਨਾਂ ਨੂੰ ਜਲਦ ਤੋਂ ਜਲਦ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਤਾਂ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜੋ ਤਸਵੀਰਾਂ ਤੁਹਾਡੀ ਸਕਰੀਨ ਤੇ ਨੇ, ਇਹ ਉਹੀ ਤਿੰਨ ਪੰਜਾਬ ਦੇ ਨੌਜਵਾਨ ਨੇ ਜੋ ਕਿ ਆਸਟ੍ਰੇਲੀਆ ਜਾਣ ਦੇ ਲਈ ਨਿਕਲੇ ਸੀ, ਲੇਕਿਨ ਆਸਟ੍ਰੇਲੀਆ ਜਾਣ ਦੀ ਬਜਾਏ ਇਹਨਾਂ ਨੂੰ ਈਰਾਨ ਦੇ ਵਿੱਚ ਭੇਜ ਦਿੱਤਾ ਗਿਆ ਤੇ ਉੱਥੇ ਇਹਨਾਂ ਨੂੰ ਬੰਦੀ ਬਣਾਇਆ ਗਿਆ ਹੈਗਾ, Kidnap ਕੀਤਾ ਗਿਆ। ਹਾਲਾਂਕਿ ਤੁਸੀਂ ਸੋਸ਼ਲ ਮੀਡੀਆ ਉੱਤੇ ਵੀਡੀਓ ਵੀ ਦੇਖੀ ਹੋਵੇਗੀ ਜਿਸ ਦੇ ਵਿੱਚ ਇੱਕ ਮਾਤਾ ਦੇ ਵੱਲੋਂ ਆਪਣੇ ਪੁੱਤ ਨੂੰ ਵਾਪਸ ਪੰਜਾਬ ਦੇ ਵਿੱਚ ਲਿਆਉਣ ਦੀ ਅਪੀਲ ਕੀਤੀ ਜਾ ਰਹੀ ਹੈ, ਮੰਗ ਕੀਤੀ ਜਾ ਰਹੀ ਹੈ। ਇਸੇ ਦੇ ਨਾਲ ਕਿਸ ਤਰੀਕੇ ਦੇ ਨਾਲ ਤਸ਼ੱਦਦ ਹੋਈ ਹੈ, ਇਸ ਬਾਬਤ ਵੀ ਜਾਣਕਾਰੀ ਜਿਹੜੀ ਹੈ ਦਿੱਤੀ ਜਾ ਰਹੀ ਹੈ। ਈਰਾਨ ਦੇ ਵਿੱਚ ਜੋ ਹੈ ਦੱਸਿਆ ਜਾ ਰਿਹਾ ਕਿ ਉਤਰਦੇ ਸਾਰ ਹੀ ਜੋ ਪੁੱਤ ਹੈ ਉਹਨਾਂ ਦਾ ਫੋਨ ਆਉਂਦਾ ਹੈਗਾ, ਟੈਕਸੀ ਵਾਲਾ ਜਿਹੜਾ ਹੈਗਾ ਉਹ ਆ ਗਿਆ ਸੀ, ਇਹ ਜਾਣਕਾਰੀ ਪੁੱਤ ਨੇ ਦਿੱਤੀ, ਖਾਣਾ ਪੀਣਾ ਵੀ ਖਾ ਲਿਆ, ਇਹ ਜਾਣਕਾਰੀ ਪੁੱਤ ਨੇ ਦਿੱਤੀ ਸੀ। ਜਿਵੇਂ ਹੀ ਏਜੰਟ ਨੇ ਜੋ ਹੈ ਬੇਟੇ ਦੇ ਨਾਲ ਜਿੱਦਾਂ ਕਹਿਲਾਇਆ ਸੀ, ਕਿਉਂਕਿ ਜਾਣਕਾਰੀ ਇਹ ਵੀ ਦਿੱਤੀ ਜਾ ਰਹੀ ਹੈ ਕਿ ਜਦੋਂ ਵੀਡੀਓ ਕਾਲ ਕਰਵਾਈ ਜਾ ਰਹੀ ਹੈ ਮਾਪਿਆਂ ਦੇ ਨਾਲ ਜਾਂ ਫੋਨ ਤੇ ਗੱਲਬਾਤ ਕਰਵਾਈ ਜਾ ਰਹੀ ਹੈ, ਤਾਂ ਕਨਪੱਟੀ ਉੱਤੇ ਜੋ ਹੈ ਬੰਦੂਕ ਰੱਖ ਕੇ ਜਾਂ ਉਹਨਾਂ ਤੋਂ ਮਜਬੂਰੀ ਜਾਂ ਜਬਰਨ ਜੋ ਹੈ ਬੁਲਵਾਇਆ ਜਾ ਰਿਹਾ ਕਿ ਤੁਸੀਂ ਕੀ ਕੁਝ ਕਹਿਣਾ। ਈਵਨ ਕਿ ਜਿਹੜੇ ਇਸ ਦੇ ਵਿੱਚ ਮੁਲਜ਼ਮ ਨੇ ਜਿਨ੍ਹਾਂ ਨੇ Kidnap ਕੀਤਾ ਹੋਇਆ ਇਹਨਾਂ ਨੌਜਵਾਨਾਂ ਨੂੰ। ਉਹਨਾਂ ਦੇ ਵੱਲੋਂ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਗੱਲ ਕਰਕੇ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਉਹਨਾਂ ਦੇ ਵੱਲੋਂ ਜੋ Kidnap ਕੀਤੇ ਮੁੰਡੇ ਨੇ ਉਹਨਾਂ ਦੇ ਫੋਨ ਦੀ ਹੀ ਵਰਤੋਂ ਕੀਤੀ ਜਾ ਰਹੀ ਹੈ। ਤਾਂ ਹੁਣ ਮੰਤਰੀ ਕੁਲਦੀਪ ਜੋ ਧਾਲੀਵਾਲ ਨੇ ਉਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਆ ਦਿੱਤੀ ਗਈ ਹੈਗੀ ਆ ਕਿ ਅਸੀਂ ਬਿਲਕੁਲ ਕੋਸ਼ਿਸ਼ ਕਰ ਰਹੇ ਹਾਂ ਤਾਂ ਜੋ ਇਹਨਾਂ ਨੂੰ ਜਲਦ ਤੋਂ ਜਲਦ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਨਵਾਂ ਸ਼ਹਿਰ ਦੇ ਜਸਪਾਲ ਦੇ ਪਰਿਵਾਰ ਨੇ ਜਾਣਕਾਰੀ ਦਿੱਤੀ ਹੈ ਕਿ ਚੌਦਾਂ ਮਈ ਤੋਂ ਬਾਅਦ ਉਹਨਾਂ ਦਾ ਕੋਈ ਵੀ, ਉਹਨਾਂ ਦੇ ਪੁੱਤ ਦਾ, ਉਹਨਾਂ ਦੇ ਭਰਾ ਦਾ ਕੋਈ ਵੀ ਫੋਨ ਨਹੀਂ ਆਇਆ। ਉਹਨਾਂ ਜਾਣਕਾਰੀ ਇਹ ਵੀ ਦਿੱਤੀ ਕਿ ਬੇਟੇ ਦੇ ਤਹਿਰਾਨ ਏਅਰਪੋਰਟ ਉਤਰਨ ਤੋਂ ਬਾਅਦ ਜੋ ਹੈ ਉਸ ਦੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਆਈਆਂ, ਇਹ ਜਾਣਕਾਰੀ ਉਹਨਾਂ ਤੱਕ ਪਹੁੰਚੀ ਹੈਗੀ। ਮੁਸੀਬਤਾਂ ਦਾ ਪਹਾੜ ਉਹਨਾਂ ਤੇ ਟੁੱਟ ਗਿਆ। ਟੈਕਸੀ ਡਰਾਈਵਰ ਜੋ ਹੈਗਾ ਉਹਨਾਂ ਨੇ ਜੋ ਹੈ ਜਾਣਕਾਰੀ ਦਿੱਤੀ ਹੈਗੀ ਕਿ ਜੋ ਟੈਕਸੀ ਡਰਾਈਵਰ ਹੈ ਉਹ ਡੌਂਕਰਾਂ ਦੇ ਕੋਲ ਲੈ ਕੇ ਜਾਂਦਾ ਹੈ। ਹਾਲਾਂਕਿ ਇੱਕੋ ਵਾਰ ਗੱਲ ਹੋਈ ਜਿਸ ਦੇ ਵਿੱਚ ਭਰਾ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਕਿਸ ਤਰੀਕੇ ਦੇ ਨਾਲ ਤਸ਼ੱਦਦ ਇਹਨਾਂ ਮੁੰਡਿਆਂ ਉੱਤੇ ਕੀਤੀ ਜਾ ਰਹੀ ਹੈ। ਹਾਲਾਂਕਿ ਤਿੰਨ ਜੋ ਮੁੰਡਿਆਂ ਦੀ ਤਸਵੀਰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਤਿੰਨੋਂ ਪੰਜਾਬ ਦੇ ਹੀ ਹੈਗੇ, ਹੁਸ਼ਿਆਰਪੁਰ, ਸੰਗਰੂਰ ਤੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਨੇ। ਇਹ ਤਿੰਨੋਂ ਇੱਕ ਦੂਜੇ ਨੂੰ ਨਹੀਂ ਜਾਣਦੇ ਸੀ, ਵੱਖ-ਵੱਖ ਥਾਵਾਂ ਤੋਂ ਏਅਰਪੋਰਟ ਤੇ ਗਏ ਸੀ, ਉੱਥੇ ਜਾ ਕੇ ਇਹਨਾਂ ਦੀ ਮੁਲਾਕਾਤ ਹੋਈ ਤੇ ਇੱਕੋ ਹੀ ਏਜੰਟ ਦੇ ਥਰੂ ਇਹ ਤਿੰਨੋਂ ਹੀ ਠੱਗੇ ਗਏ। ਹਾਲਾਂਕਿ ਜਦੋਂ ਵੀ ਕਿਤੇ ਜਾਂਦੇ ਹੈਗੇ ਤਾਂ ਦੋਸਤੀ ਹੋ ਜਾਂਦੀ ਹੈ, ਜਦੋਂ ਪਤਾ ਲੱਗਦਾ ਹੈ ਕਿ ਸਾਡਾ ਇਲਾਕਾ ਸੇਮ ਹੈਗਾ, ਉਵੇਂ ਹੀ ਜਿੱਦੇ ਜਿੱਦਾਂ ਕਿ ਇਹ ਪੰਜਾਬ ਦੇ ਰਹਿਣ ਵਾਲੇ ਨੇ ਤਾਂ ਇਹਨਾਂ ਦਾ ਵੀ ਜਿਹੜਾ ਹੈਗਾ ਇਹਨਾਂ ਦੇ ਵਿਚਾਲੇ ਵੀ ਦੋਸਤੀ ਹੁੰਦੀ ਹੈ। ਤਾਂ ਹੁਣ ਇਹਨਾਂ ਦੇ ਬਾਬਤ ਜਿਹੜੀ ਜਾਣਕਾਰੀ ਇੱਕ ਦੂਜੇ ਦੋਸਤਾਂ ਦੇ ਵੱਲੋਂ ਦਿੱਤੀ ਜਾ ਰਹੀ ਹੈ, ਜਦੋਂ ਪਰਿਵਾਰ ਦੇ ਨਾਲ ਗੱਲ ਕਰਨ ਦਾ ਮੌਕਾ ਮਿਲ ਰਿਹਾ, ਤਾਂ ਏਜੰਟ ਦੇ ਖਿਲਾਫ ਵੀ ਜਿਹੜੀ ਹੈ ਸਖਤ ਕਾਰਵਾਈ ਕੀਤੀ ਜਾਵੇਗੀ, ਇਹ ਵੀ ਆਸ਼ਵਾਸਨ ਜਿਹੜਾ ਹੈਗਾ ਦਿੱਤਾ ਗਿਆ ਹੈਗਾ। ਇਸੇ ਦੇ ਨਾਲ ਜਸਵੰਤ ਸਿੰਘ ਦਾ ਭਰਾ ਜਿਹੜਾ ਉਸ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ ਗੱਲਬਾਤ ਹੋਈ, ਕਿਸ ਤਰੀਕੇ ਦੇ ਨਾਲ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਦੀ ਹੈ ਕਿ ਕਿ ਉਹਨਾਂ ਦੇ ਭਰਾ ਨੂੰ Kidnap ਕੀਤਾ ਗਿਆ ਹੈਗਾ ਤੇ ਜੋ ਫਿਰੌਤੀ ਦੀ ਮੰਗ ਵੀ ਪਹਿਲਾਂ ਕਰੋੜਾਂ ਦੇ ਵਿੱਚ ਕੀਤੀ ਗਈ ਸੀ ਤੇ ਹੁਣ ਚੁਰੰਜਾ ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਹੈ ਕਿ ਤੁਸੀਂ ਇੰਨੇ ਪੈਸੇ ਦੋਗੇ ਉਸ ਤੋਂ ਬਾਅਦ ਹੀ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਭੇਜਾਂਗੇ। ਤੇ ਹੋਰ ਕੀ ਕੁਝ ਕਹਿਣਾ ਹੈ ਇਸ ਦੇ ਵਿੱਚ ਜਸਪਾਲ ਸਿੰਘ ਦੇ ਭਰਾ ਦਾ, ਤੁਸੀਂ ਵੀ ਸੁਣੋ।
ਸਰ ਉਹ ਇੱਥੋਂ ਗਏ ਸੀਗੇ ਜੀ ਆਸਟ੍ਰੇਲੀਆ ਲਈ, ਕਹਿ ਕੇ ਗਏ ਸੀਗੇ ਏਜੰਟ ਨੂੰ, ਜਿੱਦਾਂ ਲਾਇਆ ਸੀ ਉਹਨੂੰ ਵੀ ਆਸਟ੍ਰੇਲੀਆ ਭੇਜਾਂਗੇ ਤੁਹਾਨੂੰ। ਉਸ ਤੋਂ ਬਾਅਦ ਸਰ ਉਹਨਾਂ ਨੂੰ ਈਰਾਨ ਵਿੱਚ ਫਸਾ ਦਿੱਤਾ ਜੀ।
ਅੱਛਾ ਜੀ, ਕਦੋਂ ਦੀ ਗੱਲ ਹੈ?
ਹਾਂਜੀ, ਇੱਥੋਂ ਜੀ ਗਏ ਸੀਗੇ ਪਹਿਲੀ ਅਪ੍ਰੈਲ ਨੂੰ ਗਏ ਸੀ ਦੁਬਈ, ਇੱਕ ਮਹੀਨਾ ਉੱਥੇ ਬੈਠੇ ਰਹੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਮਈ, ਪੰਜ ਮਈ ਨੂੰ ਉਹਨਾਂ ਨੇ, ਇੱਕ ਮਈ ਸੋਰੀ ਇੱਕ ਮਈ, ਹਾਂਜੀ, ਇੱਕ ਮਈ ਨੂੰ ਉਹਨਾਂ ਨੇ ਵੀ ਉੱਥੋਂ ਦੁਬਈ ਤੋਂ ਈਰਾਨ ਦੀ ਫਲਾਈਟ ਕਰ ਦਿੱਤੀ।
ਇੱਕ ਮਿੰਟ।
ਉਹ ਕਹਿੰਦੇ ਸਟੇਅ ਹੈ ਈਰਾਨ ਦੀ।
ਹੂੰ, ਅੱਛਾ, ਇੱਕ ਮਿੰਟ ਬੀਬੀ।
ਪਹਿਲਾਂ ਵੀ ਵੈਸੇ ਉਹਨਾਂ ਨੇ ਪਹਿਲਾਂ ਵੀ ਟਿਕਟਾਂ ਕਾਫੀ ਕਰਾਈਆਂ, ਉਹ ਕੈਂਸਲ ਕਰਵਾ ਦਿੱਤੀਆਂ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਪਹਿਲੀ ਤਰੀਕ ਨੂੰ ਭੇਜੇ ਸੀ ਜੀ ਈਰਾਨ।
ਉੱਥੇ ਜਾ ਕੇ Kidnap ਕਰਵਾ ਤਾ ਜੀ।
ਹੁਣ ਉਨਕੀ ਡਿਮਾਂਡ ਕੀ ਕਰਦੇ ਹੋ?
ਸਰ, ਪੈਸੇ ਮੰਗਦੇ ਜੀ ਅਠਾਰਾਂ ਲੱਖ ਰੁਪਈਆ ਇੱਕ ਬੰਦੇ ਦਾ।
ਇੱਕ ਬੰਦੇ ਦਾ ਅਠਾਰਾਂ ਲੱਖ ਰੁਪਇਆ।
ਹਾਂਜੀ, ਤਿੰਨੋਂ ਦਾ ਚੁਰੰਜਾ ਲੱਖ ਰੁਪਈਆ। ਅਤੇ ਟੋਰਚਰ ਕਰਦੇ ਉਹਨਾਂ ਨੂੰ ਜ਼ਿਆਦਾ, ਕੁੱਟਦੇ ਮਾਰਦੇ।
ਏਜੰਟ ਨੂੰ ਕਹਿ ਦਿੱਤਾ ਪੈਸਾ? ਕਿੱਥੇ ਦਾ ਏਜੰਟ ਸੀਗਾ?
ਹੁਸ਼ਿਆਰਪੁਰ ਦਾ ਜੀ।
ਕਿੰਨੇ ਕੁ ਪੈਸੇ ਲਏ?
ਅਠਾਰਾਂ ਲੱਖ।
ਉਹਨੇ ਵੀ ਅਠਾਰਾਂ ਮੰਗ ਰਿਹਾ ਸੀ ਏਜੰਟ ਵੀ?
ਹਾਂਜੀ ਹਾਂਜੀ, ਇਹਨਾਂ ਨੇ ਵੀ ਅਠਾਰਾਂ, ਉਹ ਵੀ ਅਗਾਂਹ ਵੀ ਅਠਾਰਾਂ ਹੀ ਮੰਗਦੇ ਜੀ।
ਏਜੰਟ ਦਾ ਨਾਮ ਕੀ ਹੈ?
ਧੀਰਜ ਅਟਵਾਲ।
ਇਹ ਇਮੀਗ੍ਰੇਸ਼ਨ ਸੈਂਟਰ ਵਿਦੇਸ਼ ਚਲਾਉਂਦਾ ਕਿ ਨ- ਕਿ ਫੇਕ ਦੋਨੋਂ ਚਲਾਉਂਦਾ ਸੀਗਾ?
ਪਤਾ ਨਹੀਂ ਜੀ, ਬ੍ਰਦਰ ਨੂੰ ਪਤਾ ਸੀਗਾ, ਉਹਨਾਂ ਨੇ ਗੱਲ ਹੋਈ ਸੀਗੀ।
ਰਜਿਸਟਰਡ ਸੀਗਾ ਜੀ?
ਹਾਂਜੀ।
ਰਜਿਸਟਰਡ ਨਹੀਂ ਹੈ?
ਨਹੀਂ, ਰਜਿਸਟਰ ਹੋਏ ਕਹਿੰਦੇ।
ਰਜਿਸਟਰਡ ਹੈਗਾ ਏਜੰਟ? ਹਾਂ।
ਹਾਂਜੀ ਹਾਂਜੀ।
ਪੈਸੇ ਕਿੱਥੇ ਦਿੱਤੇ ਆ?
ਇਹ ਦਿੱਤੇ ਆ ਜੀ ਜਲੰਧਰ।
ਜਲੰਧਰ ਕਿੱਥੇ?
ਜਲੰਧਰ ਬੜੇ ਬੜੇ ਭਰਾ ਨੂੰ ਪਤਾ ਜੀ ਮੇਰੇ ਨੂੰ, ਉਹ ਦੇ ਕੇ ਗਏ ਸੀ। ਰਾਮਾ ਮੰਡੀ ਪਹਿਲਾਂ ਉੱਥੇ ਦਫ਼ਤਰ 'ਚ ਗਿਣੇ ਆ ਜੀ, ਇੱਕ ਉਹਨਾਂ ਦੇ ਫਰੈਂਡ ਸੀਗਾ ਕੋਈ ਏਜੰਟ ਦਾ, ਉੱਥੇ ਗਿਣ ਕੇ ਵੀ ਉਹ ਤੋਂ ਬਾਅਦ ਉੱਥੇ ਉਹ ਦੂਜਾ ਬੰਦਾ ਕੋਈ ਉਹਨੇ ਦੇ ਕੋਲ ਗਾਰੰਟੀ ਰਖਾਈ ਸੀਗੀ ਜੀ।
ਹੁਣ ਮੰਗ ਕੀ ਕਰਦੇ ਹੋ ਸਰਕਾਰ ਤੋਂ? Kidnap ਹੋ ਗਿਆ ਉੱਥੇ, ਬੰਧਕ ਬਣ ਗਏ।
ਸਰਕਾਰ ਤੋਂ ਇਹ ਮੰਗ ਹੈ ਸਾਡੇ ਬੱਚੇ ਜਲਦ ਤੋਂ ਜਲਦ ਸੇਵ ਕਰਕੇ ਸਾਨੂੰ ਘਰ ਵਾਪਸ ਮਿਲਾਇਆ ਜਾਵੇ।
ਤੁਸੀਂ ਕੋਈ ਕੰਪਲੇਂਟ ਕੀਤੀ ਪੁਲਿਸ ਨੂੰ?
ਹਾਂਜੀ ਸਰ, ਕੀਤੀ ਹੈ ਜੀ।
ਕਿੱਥੇ ਦੀ?
Hoshiarpur sir, model town. ਨਵੇਂ ਸ਼ਹਿਰ ਵੀ ਕੀਤੀ ਸੀ। ਇਹਨੇ ਇਹਨਾਂ ਨੇ ਫਿਰ ਇਹ ਕਹਿੰਦੇ ਉੱਥੇ ਚੱਲਣੀ, ਇੱਥੇ ਨਹੀਂ ਚੱਲਣੀ ਸਾਡੀ। ਇਹਨਾਂ ਨੇ ਵੀ ਅਗਾਂਹ ਉੱਧਰ ਮੇਲ ਕਰਤੀ। ਮੇਲਾਂ ਵੀ ਸਰ ਅਸੀਂ ਸਾਰੇ ਪਾਸੇ ਪਾਈਆਂ ਆ।
ਅੱਛਾ ਜੀ।
ਭਗਵੰਤ ਮਾਨ ਸ਼੍ਰੀ ਮਾਨ।
ਉਹ ਤੁਸੀਂ ਮਿਲੇ ਵੀ ਆ ਕਿਸੇ ਨੂੰ?
ਹਾਂਜੀ।
ਕਿਸੇ ਮੰਤਰੀ ਨੂੰ, ਕਿਸ ਨੂੰ ਮਿਲੇ ਤੁਸੀਂ ਇਸ ਬਾਬਤ?
ਹਾਂਜੀ ਹਾਂਜੀ, ਕੁਲਜੀਤ ਸਿੰਘ ਧਾਲੀਵਾਲ ਨੂੰ ਮਿਲ ਕੇ ਆਏ ਸੀ ਜੀ।
ਕਿਸ ਨੂੰ ਮਿਲੇ? ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਜੀ ਅਸੀਂ ਕਰਦੇ ਪਏ ਹਾਂ ਵੀ ਜਲਦ ਤੋਂ ਜਲਦ ਅਸੀਂ ਮ ਤੁਹਾਡੇ ਬੱਚੇ ਵਾਪਸ ਮੰਗਾਵਾਂਗੇ।